ਸੁਣ ਵਡ ਭਾਗੀਆ, ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਸੁਣ ਵਡ ਭਾਗੀਆ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰੂਹਾਨੀਅਤ ਦੇ ਅਥਾਹ ਭੰਡਾਰ ਹਨ, ਜਿੱਥੇ ਪ੍ਰਾਣੀ ਨੂੰ ਉਹ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ ਜੋ ਇੱਕ ਮਰਦ ਕਾਮਿਲ ਨੂੰ ਲੋੜੀਂਦਾ ਹੁੰਦਾ ਹੈ। ਜੀਵਨ ਵਿੱਚ ਜੋ ਵੀ ਪੜਾਅ ਆਉਂਦੇ ਹਨ, ਉਸ ਸਭ ਦਾ ਵਰਣਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੈ। ਕੁਦਰਤ ਦਾ ਚਿਤਰਣ ਹੈ। ਗੁਰ ਫਰਮਾਨ ਹੈ, ਪੰਦਰਾਂ ਥਿਤੀ ਤੈ ਸਤਵਾਰ, ਮਾਹਾ ਰੁੱਤੀ ਆਵਹਿ ਵਾਰ ਵਾਰ, ਦਿਨਸ ਰੈਣ ਤਿਵੈ ਸੰਸਾਰ, ਆਵਾ ਗੌਣ ਕੀਆ ਕਰਤਾਰ, ਨਿਹਚਲ ਸਾਚ ਰਹਿਆ ਕਲ ਧਾਰ, ਨਾਨਕ ਗੁਰਮੁਖ ਬੂਝੈ ਕੋ ਸ਼ਬਦ ਵਿਚਾਰ। ਗੁਰੂ ਕੇ ਸ਼ਬਦ ਰਾਹੀਂ ਮਨੁੱਖ ਨੂੰ ਇਸ ਬਾਤ ਦੀ ਸੋਝੀ ਹੋ ਜਾਂਦੀ ਹੈ ਕਿ ਰੁੱਤਾਂ ਦਾ ਪਰਿਵਰਤਨ ਹੁੰਦਾ ਹੈ ਤੇ ਇਸ ਪਰਿਵਰਤਨ ਦਾ ਅਸਰ ਸਭ ਜੀਵਾਂ ਤੇ ਹੁੰਦਾ ਹੈ। ਮਨੁੱਖ ਇਸ ਅਸਰ ਨੂੰ ਵਧੇਰੇ ਕਬੂਲਦਾ ਹੋਇਆ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ। ਮਨੁੱਖ ਦੋ ਅਵਸਥਾਵਾਂ ਵਿੱਚ ਵਿਚਰਦਾ ਹੈ, ਕਦੇ ਦੁੱਖ, ਕਦੇ ਸੁੱਖ, ਕਦੇ ਖੁਸ਼ੀ ਤੇ ਕਦੇ ਗਮੀ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ ਤੋਂ ਆਰੰਭ ਹੋਈ ਬਾਣੀ ਮਾਹ ਦਿਵਸ ਮੂਰਤ ਭਲੇ ਜਿਸ ਕਉ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ ਤੇ ਸਮਾਪਤ ਹੁੰਦੀ ਹੈ। ਅਰਥਾਤ ਸ਼੍ਰੀ ਬਾਰਹਮਾਹ ਮਾਝ ਬਾਣੀ ਵਿੱਚ ਸਮੇਂ ਦੇ ਪਰਿਵਰਤਨ ਦੀ ਬਾਤ ਕੀਤੀ ਗਈ ਹੈ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਸਰਵਣ ਕਰਦੇ ਹਾਂ ਸ਼੍ਰੀ ਬਾਰਹਮਾਹ ਮਾਝ ਵਿੱਚੋਂ ਇਸ ਮਹੀਨੇ ਦਾ ਪਾਠ ਤੇ ਉਸ ਦੀ ਵਿਆਖਿਆ। ਪਾਠ ਤੇ ਵਿਆਖਿਆ ਕੀਤੀ ਹੈ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ।
ਭਾਦੋਏ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ। ਲਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਭੇਤ। ਛੱਡ ਖੜੋਤੇ ਖਿਨੇ ਮਾਹਿ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੇ ਤਨ ਕਪੇ, ਸਿਆਉ ਹੋਆ ਸੇਤ। ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋਏ ਨਰਕ ਨ ਪਾਈਏ, ਗੁਰ ਰਖਣ ਵਾਲਾ ਹੇਤ। ਭਾਦੋਏ, ਦੋ ਭਾ। ਭਾਦਰੋਂ ਦਾ ਮਹੀਨਾ ਐਸਾ ਮਹੀਨਾ ਹੈ, ਕਦੀ ਬਰਖਾ, ਕਦੀ ਧੁੱਪ, ਕਦੀ ਠੰਡ, ਕਦੀ ਗਰਮੀ। ਇਸ ਮਹੀਨੇ ਦਾ ਨਾਮ ਵੀ ਭਾਦੋਏ। ਬਰਖਾ ਵੀ ਹੁੰਦੀ ਰਹਿੰਦੀ ਹੈ, ਧੁੱਪ ਵੀ ਨਿਕਲ ਆਉਂਦੀ ਹੈ, ਜਾਂ ਧੁੱਪ ਦੇ ਵਿੱਚ ਬਰਖਾ ਆਉਂਦੀ ਰਹਿੰਦੀ ਹੈ, ਬਰਖਾ ਦੇ ਵਿੱਚ ਧੁੱਪ ਆਉਂਦੀ ਹੈ। ਕਦੀ ਗਰਮੀ, ਕਦੀ ਸਰਦੀ, ਇਧਰ ਛਿੱਟਾ ਪੈ ਗਿਆ, ਉਧਰ ਨਹੀਂ ਹੈ। ਦੋ ਭਾ ਬਣੇ ਰਹਿੰਦੇ ਨੇ। ਜਿਨ੍ਹਾਂ ਦੇ ਮਨ ਵਿੱਚ ਹਰ ਵਕਤ ਦੋ ਭਾ ਬਣੇ ਰਹਿੰਦੇ ਨੇ, ਦੋ ਚਿੱਤੇ ਹੀ ਰਹਿੰਦੇ ਨੇ, ਹਰ ਵਕਤ ਡਬਲ ਮਾਈਂਡ ਰਹਿੰਦੇ ਨੇ, ਹਰ ਵਕਤ ਕੋਈ ਇੱਕ ਫੈਸਲਾ ਕਰਨ ਦੇ ਵਿੱਚ ਅਸਮਰਥ ਰਹਿੰਦੇ ਨੇ, ਐਸੇ ਮਨੁੱਖਾਂ ਦੇ ਮਾਨਸਿਕ ਤਲ ਤੇ ਭਾਦਰੋਂ ਦਾ ਮਹੀਨਾ ਬਣਿਆ ਰਹਿੰਦਾ ਹੈ। ਚਾਰ ਯੁੱਗ ਮਾਨਸਿਕ ਅਵਸਥਾ ਵੀ ਨੇ, ਬਾਹਰੋਂ ਵੀ ਇਹਨਾਂ ਦੀ ਗਿਣਤੀ ਮਿਣਤੀ ਹੈ, ਮਹੀਨਿਆਂ ਦੀ ਬਾਹਰ ਵੀ ਗਿਣਤੀ ਹੈ, ਲੇਕਿਨ ਇਹਨਾਂ ਮਹੀਨਿਆਂ ਦਾ ਆਪਣਾ ਇੱਕ ਮਾਨਸਿਕ ਮੰਡਲ ਵੀ ਹੈ ਔਰ ਇਹ ਇਸ ਗਿਣਤੀ ਦੇ ਨਾਲ ਸੰਬੰਧਿਤ ਨਹੀਂ ਜੋ ਬਾਹਰ ਦੀ ਹੈ। ਕੋਈ ਬਹੁਤ ਲੰਬੇ ਸਮੇਂ ਤੱਕ ਭਾਦਰੋਂ ਦੇ ਚ ਰਹਿ ਸਕਦਾ ਹੈ, ਕੋਈ ਬਹੁਤ ਲੰਬੇ ਸਮੇਂ ਤੱਕ ਆਸਾੜ ਦੇ ਚ ਰਹਿ ਸਕਦਾ ਹੈ, ਤਪਦਾ ਹੀ ਰਹਿ ਸਕਦਾ ਹੈ। ਇੱਥੇ ਬਾਹਰ ਦੀ ਗਿਣਤੀ ਕੰਮ ਨਹੀਂ ਆਉਂਦੀ। ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਈਸ਼ਵਰ ਦਾ ਥੋੜਾ ਬਹੁਤ ਚਿੰਤਨ ਤੇ ਹੈ, ਲੇਕਿਨ ਮਨ ਸੰਸਾਰ ਦੀ ਪਕੜ ਦੇ ਚ ਵੀ ਬੜਾ ਪ੍ਰਬਲ ਹੈ। ਭਾਦਰੋਂ ਦੇ ਮਹੀਨੇ ਦਾ ਉਪਦੇਸ਼ ਕਰਦੇ ਹੋਇਆਂ ਮਹਾਰਾਜ ਕਹਿੰਦੇ ਨੇ, ਜੀਵ ਕਾਮਣ ਭਰਮ ਦੇ ਚ ਪੈ ਗਈ, ਦੋ ਭਾਵਾਂ ਦੇ ਚ ਪੈ ਗਈ। ਔਰ ਦੋ ਭਾ ਐਸੇ ਨੇ ਜਿਸੇ ਕੋਈ ਮਨੁੱਖ ਇੱਕ ਕਦਮ ਅੱਗੇ ਚਲੇ, ਇੱਕ ਕਦਮ ਪਿੱਛੇ ਚਲੇ ਔਰ ਬਹੁਤ ਲੰਬੇ ਸਮੇਂ ਤੱਕ ਚੱਲਦਾ ਰਹੇ ਤਾਂ ਕਿੱਥੇ ਪਹੁੰਚੇਗਾ? ਕਿਧਰੇ ਵੀ ਨਹੀਂ ਪਹੁੰਚੇਗਾ।
ਉੱਥੇ ਦਾ ਉੱਥੇ ਰਹੇਗਾ। ਦੁਚਿੱਤੇ ਮਨ ਵਾਲਾ ਮਨੁੱਖ ਕੁਝ ਵੀ ਕਰਨ ਦੇ ਵਿੱਚ ਸਫਲ ਨਹੀਂ ਆਉਂਦਾ ਔਰ ਕਿਧਰੇ ਵੀ ਪਹੁੰਚਣ ਦੇ ਵਿੱਚ ਸਫਲ ਨਹੀਂ ਆਉਂਦਾ। ਮਨੁੱਖ ਦੇ ਅੰਦਰ ਸ਼ਰਧਾ ਵੀ ਹੈ ਪਰ ਸ਼ੱਕ ਵੀ ਹੈ। ਅਗਰ ਗੌਰ ਨਾਲ ਦੇਖੀਏ, ਸ਼ਰਧਾ ਵੀ ਹੈ ਤਦੀ ਤੇ ਮੰਦਰ, ਮਸਜਿਦ, ਗੁਰਦੁਆਰੇ ਚਲਾ ਜਾਂਦਾ ਹੈ, ਤਦੀ ਤੇ ਨਮਾਜ਼ ਪੜ੍ਹਦਾ ਹੈ, ਤਾਂ ਹੀ ਤੇ ਪੂਜਾ ਪਾਠ ਕਰਦਾ ਹੈ, ਤਾਂ ਹੀ ਤੇ ਹਰਜਸ ਕੀਰਤਨ ਰਾਹੀਂ ਸੁਣਦਾ ਜਾਂ ਕਰਦਾ ਹੈ। ਸ਼ਰਧਾ ਵੀ ਹੈ, ਧਾਰਮਿਕ ਮੰਦਰ ਚਲਾ ਜਾਂਦਾ ਹੈ, ਪਰ ਸ਼ੱਕ ਵੀ ਹੈ, ਗਲਤ ਥਾਵਾਂ ਤੇ ਵੀ ਚਲਾ ਜਾਂਦਾ ਹੈ। ਅੰਮ੍ਰਿਤ ਦੀ ਵੀ ਇਸ ਦੇ ਅੰਦਰ ਪਿਆਸ ਹੈ, ਪਰ ਮਦਰਾ ਦੀ ਵੀ ਇਸ ਦੇ ਅੰਦਰ ਤੜਪ ਹੈ। ਸਤਸੰਗ ਦੀ ਵੀ ਇਸ ਦੇ ਅੰਦਰ ਤੜਪ ਹੈ, ਪਰ ਕੁਸੰਗਤ ਕਰਨ ਦਾ ਵੀ ਇਸ ਦੇ ਅੰਦਰ ਚਾਅ ਹੈ। ਦਾਨ ਦੇਣ ਦੀ ਵੀ ਇਸ ਦੇ ਅੰਦਰ ਬਿਰਤੀ ਹੈ, ਪਰ ਬੇਈਮਾਨੀ ਦਾ ਵੀ ਬਹੁਤ ਪਰਬਲ ਇਸ ਦਾ ਸੁਭਾਅ ਹੈ। ਇਹ ਇਸ ਤਰ੍ਹਾਂ ਹੋਇਆ ਜੈਸੇ ਕੋਈ ਇੱਕ ਕਦਮ ਅੱਗੇ ਚਲੇ, ਇੱਕ ਕਦਮ ਪਿੱਛੇ ਚਲੇ ਔਰ ਸਾਰੀ ਜ਼ਿੰਦਗੀ ਚੱਲਦਾ ਰਹੇ, ਕਿਧਰੇ ਵੀ ਨਹੀਂ ਪਹੁੰਚੇਗਾ। ਜਿਨ੍ਹਾਂ ਦੇ ਮਨ ਦੇ ਅੰਦਰ ਇਹ ਦੋ ਭਾਵ ਬਣੇ ਰਹਿੰਦੇ ਨੇ, ਇੱਕ ਕਦਮ ਅੱਗੇ ਇੱਕ ਕਦਮ ਪਿੱਛੇ, ਉਹ ਭਾਦਰੋਂ ਦੇ ਮਹੀਨੇ ਦੀ ਤਰ੍ਹਾਂ ਨੇ। ਤੇ ਭਾਦਰੋਂ ਦੇ ਮਹੀਨੇ ਦਾ ਉਪਦੇਸ਼ ਕਰਦੇ ਹੋਏ ਸਾਹਿਬ ਕਹਿੰਦੇ ਨੇ, ਜੀਵ ਕਾਮਣ ਭਰਮ ਦੇ ਚ ਪੈ ਕੇ ਐਸੀ ਭੁੱਲੀ। ਹੁਣ ਪਰਮਾਤਮਾ ਦੇ ਨਾਲ ਨਾਲ ਦੂਜਾ ਪਿਆਰ ਵੀ ਪੈਦਾ ਹੋ ਗਿਆ। ਸੰਸਾਰ ਦਾ ਹੇਤ ਵੀ ਬਹੁਤ ਪਰਬਲ, ਬਹੁਤ ਪਰਬਲ। ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜੀਵਨ ਨੂੰ ਸੁਖਮਈ ਬਤੀਤ ਕਰਨ ਵਾਸਤੇ ਲੱਖਾਂ ਸਾਧਨ ਜੁਟਾਏ, ਪਰ ਕਾਰਜ ਨਾਹੀ ਕੇਤ। ਕਾਰਜ ਤੇ ਇਹੀ ਸੀ ਸੁੱਖ ਮਿਲੇ, ਆਨੰਦ ਮਿਲੇ, ਪਰ ਇਹ ਕਾਰਜ ਸਿਰੇ ਨਹੀਂ ਚੜਿਆ, ਸੰਪੂਰਨ ਨਹੀਂ ਹੋਇਆ। ਸਰੀਰ ਦਾ ਹੀ ਜੀਵਨ ਸੀ ਔਰ ਇਸ ਤਰ੍ਹਾਂ ਦੇ ਦੁਚਿੱਤੇ ਲੋਕ ਜ਼ਿਆਦਾ ਸਰੀਰ ਦੇ ਤਲ ਤੇ ਹੀ ਰੁਕੇ ਹੁੰਦੇ ਨੇ ਔਰ ਇਹਨਾਂ ਦੀ ਸਾਰੀ ਭੱਜ ਦੌੜ ਸਰੀਰਕ ਪਾਲਨ ਪੋਸ਼ਣਾ ਤੇ ਹੀ ਰੁਕੀ ਰਹਿੰਦੀ ਹੈ। ਜਿਸ ਦੇਹੀ ਲਈ ਇਤਨਾ ਅਡੰਬਰ ਕੀਤਾ, ਸਾਹਿਬ ਕਹਿੰਦੇ ਨੇ, ਜਿਤ ਦਿਨ ਦੇਹ ਬਿਨਸ ਸੀ ਤਿਤ ਵੇਲੇ ਕਹਿਸਨ ਪ੍ਰੇਤ। ਜੈਸੇ ਦੇਹੀ ਦਾ ਅੰਤ ਹੋਇਆ, ਦੇਹੀ ਵਿੱਚੋਂ ਸਵਾਸ ਰੁਖਸਤ ਹੋ ਗਏ, ਸਾਰੇ ਘਰ ਵਾਲੇ ਕਹਿਣ ਲੱਗ ਪੈਂਦੇ ਨੇ, ਇਹ ਦੇਹੀ ਅਪਵਿੱਤਰ ਹੋ ਗਈ, ਹੁਣ ਇਸ ਨੂੰ ਘਰੋਂ ਕੱਢੋ, ਹੁਣ ਛੇਤੀ ਜੋ ਹੈ ਲੈ ਚਲੋ, ਹੁਣ ਇਹ ਪ੍ਰੇਤ ਹੋ ਗਿਆ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਣੀ ਭੇਤ। ਭੇਤ ਤੇ ਕਿਸੇ ਨੂੰ ਵੀ ਨਹੀਂ ਮਿਲਿਆ, ਆਖਰ ਇਹ ਕਿੱਥੇ ਗਿਆ? ਜਮਦੂਤਾਂ ਨੇ ਪਕੜ ਲਿਆ। ਦਰਅਸਲ ਮੌਤ ਇੱਕ ਬਹੁਤ ਵੱਡਾ ਆਪਰੇਸ਼ਨ ਹੈ। ਇਸੇ ਹੀ ਅਸਥੂਲ ਸਰੀਰ ਵਿੱਚੋਂ ਸੂਖਸ਼ਮ ਸਰੀਰ ਨੂੰ ਕੱਢਿਆ ਜਾਂਦਾ ਹੈ, ਪ੍ਰਾਣ ਨੂੰ ਕੱਢਿਆ ਜਾਂਦਾ ਹੈ। ਇੱਕ ਬਹੁਤ ਵੱਡੀ ਸਰਜਰੀ ਹੈ। ਜੈਸੇ ਦੇਖਦਿਆਂ ਚੀਰ ਫਾੜੀ ਕਰਨ ਲੱਗਿਆਂ ਡਾਕਟਰ ਸਰੀਰ ਨੂੰ ਸੁੰਨ ਕਰ ਦਿੰਦਾ ਹੈ, ਬੇਹੋਸ਼ ਕਰ ਦਿੰਦਾ ਹੈ। ਮੌਤ ਦੇ ਸਮੇਂ ਪ੍ਰਕਿਰਤੀ ਵੀ ਮਨੁੱਖ ਨੂੰ ਬੇਹੋਸ਼ ਕਰ ਦਿੰਦੀ ਹੈ, ਕਿਉਂਕਿ ਉਸ ਅਸਥੂਲ ਸਰੀਰ ਦੇ ਚੋਂ ਸੂਖਸ਼ਮ ਸਰੀਰ ਕੱਢਣਾ ਹੈ, ਸਾਰੇ ਅੰਗਾਂ ਦੇ ਚੋਂ ਪ੍ਰਾਣ ਕੱਢਣੇ ਨੇ। ਸੁਚੇਤ ਅਵਸਥਾ ਦੇ ਚ ਐਸਾ ਕਰਨਾ ਬਹੁਤ ਔਖਾ ਹੋਵੇਗਾ, ਮਨੁੱਖ ਬਹੁਤ ਤੜਪੇਗਾ, ਬਹੁਤ ਤੜਪੇਗਾ, ਪ੍ਰਕਿਰਤੀ ਖੁਦ ਹੀ ਉਸ ਨੂੰ ਬੇਹੋਸ਼ ਕਰ ਦਿੰਦੀ ਹੈ। ਔਰ ਇਸ ਤਰ੍ਹਾਂ ਉਹ ਜਿਹੜਾ ਸੂਖਸ਼ਮ ਢਾਂਚਾ ਹੈ ਸੰਸਕਾਰਾਂ ਦਾ ਬਣਿਆ ਹੋਇਆ, ਜੋ ਜੀਵਨ ਭਰ ਕੀਤਾ ਹੈ, ਕਰਮਾਂ ਤੋਂ ਬਣੇ ਹੋਏ ਸੰਸਕਾਰ, ਉਹਨਾਂ ਦਾ ਇਹ ਢਾਂਚਾ, ਇਹ ਸੂਖਸ਼ਮ ਸਰੀਰ ਆਖਰ ਅਗਲਾ ਜਨਮ ਪਕੜ ਕੇ ਉਸ ਨੂੰ ਲੈ ਗਿਆ। ਇਹੀ ਜਮਦੂਤ ਉਸ ਨੂੰ ਜੋ ਹੈ ਪਕੜ ਕੇ ਲੈ ਗਏ। ਕਿਸੇ ਨੂੰ ਭੇਤ ਨਹੀਂ ਦਿੱਤਾ ਕਿ ਇਹ ਸੂਖਸ਼ਮ ਸਰੀਰ ਕਿਸ ਅਸਥੂਲ ਸਰੀਰ ਦੇ ਵਿੱਚ ਪਾਇਆ ਗਿਆ, ਫਿਰ ਕਿਹੜੇ ਗਰਭ ਦੇ ਵਿੱਚ ਇਹ ਚਲਾ ਗਿਆ। ਛੱਡ ਖੜੋਤੇ ਖਿਨੇ ਮਾਏ, ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਨਾਲ ਇਤਨਾ ਪਿਆਰ ਸੀ, ਇਤਨਾ ਮੋਹ ਸੀ, ਇੱਕ ਛਿਨ ਦੇ ਸੰਬੰਧ ਟੁੱਟ ਗਿਆ ਔਰ ਉਹ ਵੀ ਸਾਰੇ ਦੇ ਸਾਰੇ ਇੱਕ ਪਾਸੇ ਹੋ ਗਏ ਔਰ ਘਰੋਂ ਕੱਢਣ ਨੂੰ ਛੇਤੀ ਛੇਤੀ ਕਰਨ ਲੱਗ ਪਏ। ਹੱਥ ਮਰੋੜੇ ਤਨ ਕਪੇ, ਸਿਆਉ ਹੋਵਾ ਸੇਤ। ਜਦ ਸਰੀਰ ਦੇ ਚੋਂ ਇਹ ਪ੍ਰਾਣ ਨਿਕਲਦੇ ਨੇ, ਅਸਥੂਲ ਸਰੀਰ ਦੇ ਚੋਂ ਇਹ ਸੂਖਸ਼ਮ ਸਰੀਰ ਨਿਕਲਦਾ ਹੈ, ਤਾਂ ਮਨੁੱਖ ਦੀਆਂ ਮੁੱਠੀਆਂ ਬੰਦ ਹੋ ਜਾਂਦੀਆਂ ਨੇ ਔਰ ਤਨ ਵਿੱਚ ਕੰਬਣੀ ਛਿੜ ਜਾਂਦੀ ਹੈ, ਸਰੀਰ ਦੇ ਉੱਤੇ ਸਿਆਹੀ ਛਿੜ ਜਾਂਦੀ ਹੈ, ਫਿਰ ਸਰੀਰ ਦੇ ਉੱਤੇ ਸਫੈਦੀ ਦੀ ਲਹਿਰ ਆ ਜਾਂਦੀ ਹੈ। ਔਰ ਇਸ ਤਰ੍ਹਾਂ ਮਨੁੱਖ ਦਾ ਜੋ ਆਖਰੀ ਪ੍ਰਾਣ ਨਾਭੀ ਦੇ ਚ ਹੈ, ਉਹ ਨਾਭੀ ਖੁੱਲ ਜਾਂਦੀ ਹੈ ਔਰ ਉਸ ਦੇ ਚੋਂ ਆਖਰੀ ਪ੍ਰਾਣ ਨੂੰ ਰੁਖਸਤ ਹੋ ਜਾਂਦਾ ਹੈ। ਔਰ ਰੁਖਸਤ ਹੋਣ ਦੀ ਇਹ ਨਿਸ਼ਾਨੀ ਹੈ, ਹੱਥ ਮਰੋੜੇ ਤਨ ਕਪੇ, ਸਿਆਉ ਹੋਆ ਸੇਤ। ਆਖਿਰ ਅਗਾਂਹ ਕੀ ਹੋਇਆ? ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਇਹ ਤੇ ਕਰਮਾਂ ਦਾ ਹੀ ਖੇਤ ਹੈ, ਜੋ ਜੋ ਇਹ ਬੀਜਦਾ ਰਿਹਾ ਆਖਿਰ ਉਹੀ ਇਸ ਨੂੰ ਵੱਢਣਾ ਪਏਗਾ, ਉਹੀ ਇਸ ਨੂੰ ਖਾਣਾ ਪਏਗਾ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਤ ਪ੍ਰਭ ਦੇਤ। ਭਾਦਰੋਂ ਦੇ ਮਹੀਨੇ ਦਾ ਉਪਦੇਸ਼ ਸੰਦੇਸ਼ ਸਾਹਿਬ ਇਹ ਦੇ ਰਹੇ ਨੇ ਕਿ ਨਾਨਕ ਦੀ ਪਰਿਪੂਰਨ ਪ੍ਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਹੈ, ਅਰਦਾਸ ਹੈ, ਹੇ ਪ੍ਰਭੂ ਤੇਰੀ ਸ਼ਰਨ ਹਾਂ, ਤੂੰ ਆਪਣੇ ਚਰਨਾਂ ਦਾ ਬੋਹਤ ਦੇ, ਤੂੰ ਆਪਣੇ ਗੁਣਾਂ ਦਾ ਸਹਾਰਾ ਦੇ, ਤਾਂ ਕਿ ਭਉ ਸਾਗਰ ਤੋਂ ਪਾਰ ਹੋ ਸਕੀਏ। ਸੇ ਭਾਦੋਏ ਨਰਕ ਨਾ ਪਾਈਏ, ਗੁਰ ਰੱਖਣ ਵਾਲਾ ਹੇਤ। ਭਾਦਰੋਂ ਦੇ ਮਹੀਨੇ ਵਿੱਚ ਉਹ ਨਰਕ ਦੇ ਵਿੱਚ ਨਹੀਂ ਪੈਂਦੇ ਜਿਨ੍ਹਾਂ ਦੇ ਚਿੰਤਨ ਵਿੱਚ ਗੁਰੂ ਸੀ, ਔਰ ਗੁਰੂ ਜਿਨ੍ਹਾਂ ਦਾ ਰਖਵਾਲਾ ਬਣ ਜਾਂਦਾ ਹੈ, ਪ੍ਰਭੂ ਜਿਨ੍ਹਾਂ ਦਾ ਰਖਵਾਲਾ ਬਣ ਜਾਂਦਾ ਹੈ, ਭਾਵ ਅੰਤਿਮ ਸਮੇਂ ਤੱਕ ਜਿਨ੍ਹਾਂ ਦੇ ਚੇਤੇ 'ਚ ਗੁਰੂ ਸੀ, ਆਖਿਰ ਉਹ ਪ੍ਰਭੂ ਦੇ ਚਰਨਾਂ ਦਾ ਬੋਹਤ ਬਣਾ ਭਵ ਸਾਗਰ ਤੋਂ ਪਾਰ ਹੋ ਜਾਂਦੇ ਨੇ, ਆਪਣੀ ਜੀਵਨ ਯਾਤਰਾ ਨੂੰ ਸਫਲ ਕਰ ਲੈਂਦੇ।
ਆਪ ਜੀ ਸਰਵਣ ਕਰ ਰਹੇ ਸੋ ਸ਼੍ਰੀ ਬਾਰ੍ਹਮਾਂ ਮਾਝ ਵਿੱਚੋਂ ਇਸ ਮਹੀਨੇ ਦਾ ਪਾਠ ਤੇ ਪਾਠ ਦੀ ਵਿਆਖਿਆ। ਪਾਠ ਤੇ ਵਿਆਖਿਆ ਕੀਤੀ ਸੀ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ। ਬਾਣੀ ਕੇ ਬੋਹਿਤ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਰਾਗ ਭੈਰੋਂ ਵਿੱਚ ਫਰਮਾਉਂਦੇ ਨੇ ਕਿ ਉਹ ਪ੍ਰਭੂ ਸਭਨਾਂ ਦਾ ਰਾਖਾ ਹੈ, ਘਟ ਘਟ ਕੀ ਜਾਣਨ ਵਾਲਾ ਹੈ। ਉਹ ਆਪਣੀ ਕਿਰਪਾ ਕਰਕੇ ਐਸਾ ਗੁਰਮੰਤਰ ਦ੍ਰਿੜ ਕਰਵਾ ਦਿੰਦਾ ਹੈ ਜਿਸ ਨਾਲ ਵਡਭਾਗੇ ਪ੍ਰਾਣੀਆਂ ਨੂੰ ਅੰਤਰ ਆਤਮਾ ਸੁੱਖ ਪ੍ਰਾਪਤ ਹੁੰਦਾ ਹੈ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਸਰਵਣ ਕਰਦਿਆਂ ਭਾਈ ਬਖਸ਼ੀਸ਼ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਵੱਲੋਂ ਗਾਇਨ ਕੀਤਾ ਹੋਇਆ ਇਹ ਸ਼ਬਦ।
ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਊਠਤ ਸੁਖੀਆ ਬੈਠਤ ਸੁਖੀਆ, ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੇ ਜਾਂ ਐਸੇ ਬੁਝੀਆ। ਭਉ ਨਹੀਂ ਲਾਗੇ ਜਾਂ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ।
ਸੋਏ ਅਚਿੰਤਾ ਜਗ ਅਚਿੰਤਾ, ਸੋਏ ਅਚਿੰਤਾ ਜਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਪ੍ਰਭ ਆਪ ਸੁਆਮੀ ਆਪੇ ਰਖਾ, ਪ੍ਰਭ ਆਪ ਸੁਆਮੀ ਆਪੇ ਰਖਾ, ਆਪ ਪਿਤਾ ਆਪ ਮਾਇਆ। ਕਹੋ ਨਾਨਕ ਸਤਿਗੁਰ ਬਲਿਹਾਰੀ, ਜਿਨ ਇਹ ਥਾਨ ਸੁਹਾਇਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾ।
ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਬਖਸ਼ੀਸ਼ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਸ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਅਤੇ ਜੇ ਸੌ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੋਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਸਾਹਿਬਾਨ ਦੁਆਰਾ ਉਚਾਰੇ ਗਏ ਇਹਨਾਂ ਫਰਮਾਨਾਂ ਵਿੱਚ ਸੱਚੇ ਗੁਰੂ ਦੀ ਮਹਿਮਾ ਬਿਆਨ ਕੀਤੀ ਗਈ ਹੈ ਕਿ ਉਸ ਸੱਚੇ ਗੁਰੂ ਤੋਂ ਅਨੇਕਾਂ ਵਾਰ ਬਲਿਹਾਰ ਜਾਣਾ ਚਾਹੀਦਾ ਹੈ। ਐਸਾ ਗੁਰੂ ਜਿਸ ਤੋਂ ਐਸਾ ਚਾਨਣ ਪ੍ਰਾਪਤ ਹੁੰਦਾ ਹੈ, ਅਗਿਆਨਤਾ ਦਾ ਹਨੇਰਾ ਦੂਰ ਕਰ ਦਿੰਦਾ ਹੈ। ਐਸਾ ਗਿਆਨ ਪ੍ਰਾਪਤ ਹੁੰਦਾ ਹੈ ਜਿਹੜਾ ਦਾਨਵਾਂ ਨੂੰ ਵੀ ਦੇਵ ਬਣਾ ਦਿੰਦਾ ਹੈ।
ਰਾਗ ਸੋਰਠ ਵਿੱਚ ਉਚਾਰੇ ਹੋਏ ਇੱਕ ਸ਼ਬਦ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਕਿ ਮੈਂ ਐਸੇ ਸੱਚੇ ਗੁਰੂ ਤੋਂ ਬਲਿਹਾਰੇ ਜਾਂਦਾ ਹਾਂ ਜਿਸ ਦੇ ਨਾਲ ਪ੍ਰੀਤ ਸਥਾਪਿਤ ਕੀਤਿਆਂ ਜੀਵ ਸਦਾ ਆਨੰਦ ਦੀ ਅਵਸਥਾ ਵਿੱਚ ਵਿਚਰਦਾ ਹੈ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਕਰ ਆਨੰਦ ਹਮਾਰੈ। ਸਰਵਣ ਕਰਦੇ ਹਾਂ ਭਾਈ ਹਰਜਿੰਦਰ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਵੱਲੋਂ ਗਾਇਨ ਕੀਤਾ ਹੋਇਆ ਇਹ ਸ਼ਬਦ।
ਆਪਣੇ ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ, ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ, ਕਰ ਆਨੰਦ ਹਮਾਰੇ। ਆਪਣੇ ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ। ਗੁਰ ਪੂਰਾ ਭੇਟ ਵਡ ਭਾਗੀ, ਗੁਰ ਪੂਰਾ ਭੇਟ ਵਡ ਭਾਗੀ, ਮਨੇ ਪਿਆ ਪਰਗਾਸਾ, ਮਨੇ ਪਿਆ ਪਰਗਾਸਾ, ਕੋਇ ਨ ਪਹੁੰਚਨ ਹਾਰਾ ਦੂਜਾ, ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ। ਅੰਤਰ ਜਾਮੀ ਕਰਣੈ ਹਾਰਾ, ਅੰਤਰ ਜਾਮੀ ਕਰਣੈ ਹਾਰਾ, ਸੋਈ ਖਸਮ ਹਮਾਰਾ, ਸੋਈ ਖਸਮ ਹਮਾਰਾ।
ਨਿਰਭਉ ਭੈ ਗੁਰ ਚਰਨੀ ਲਾਗੇ, ਨਿਰਭਉ ਭੈ ਗੁਰ ਚਰਨੀ ਲਾਗੇ। ਇਕ ਰਾਮ ਨਾਮ ਆਧਾਰਾ, ਆਪਣੇ ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ। ਸਫਲ ਦਰਸ਼ਨ ਅਕਾਲ ਮੂਰਤ, ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਭੀ ਹੋਵਨ ਹਾਰਾ, ਪ੍ਰਭ ਹੈ ਭੀ ਹੋਵਨ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ, ਆਪਣੇ ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ। ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ। ਕਾਰ ਆਨੰਦ ਹਮਾਰੇ, ਆਪਣੇ ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ। ਵੱਡੀ ਵਡਿਆਈ ਅਚਰਜ ਸੋਭਾ, ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ। ਆਪਣੇ ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ।
ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ। ਕਾਰ ਆਨੰਦ ਹਮਾਰੇ, ਆਪਣੇ ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ। ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ। ਕਾਰ ਆਨੰਦ ਹਮਾਰੇ, ਆਪਣੇ ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ।
ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੈ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਹਰਜਿੰਦਰ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ।
ਸੁਣ ਵਡ ਭਾਗਿਆ, ਸੁਣ ਵਡ ਭਾਗਿਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗਿਆ, ਸੁਣ ਵਡ ਭਾਗਿਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗਿਆ, ਸੁਣ ਵਡ ਭਾਗਿਆ।